ਮੇਰੀ ਮੁਲਾਕਾਤ ਤਾਂ ਸੇਖੋ ਸਾਹਿਬ ਨਾਲ ਇੱਕ ਵਾਰੀ ਹੋਈ ਆ ਉਹ ਵੀ ਪੰਜਾਬੀ ਯੂਨੀਵਰਸਿਟੀ ਚੋ ਸ਼ਾਇਦ 2 ਸਾਲ ਪਹਿਲਾਂ ਆਏ ਸੀ ਉਹਨਾਂ ਦੇ ਚਲੇ ਜਾਣ ਤੋਂ 95 97 ਸ਼ਾਇਦ ਉਹਨਾਂ ਦੀ ਡੈਥ ਹੋਈ ਹੈ ਮੈਂ ਸੁਭਾਵਕ ਉਹਨਾਂ ਤੋਂ ਇੱਕ ਸਵਾਲ ਪੁੱਛਿਆ ਵੈਸੇ ਬੈਠੇ ਸਾਰੇ ਸੁਣਦੇ ਰਹੇ ਕੁਝ ਗੱਲਾਂ ਬਾਤਾਂ ਕਰਦੇ ਜਦੋਂ ਸਰੀਰ ਵੀ ਉਹਨਾਂ ਦਾ ਜਾਦਾ ਪੂਰੀ ਤਰ੍ਹਾਂ ਜਿਆਦਾ ਠੀਕ ਨਹੀਂ ਸੀ ਥੋੜਾ ਜਿਹਾ ਫਲਕੇ ਚੱਲਦੇ ਸੀ ਮੈਂ ਕਿਹਾ ਤੁਹਾਡੀ ਨਜ਼ਰ ਚ ਕਿਹੜਾ ਬੰਦਾ ਸਭ ਤੋਂ ਵੱਡਾ ਸਹਿਯਦਕਾਰ ਹੈ ਪੰਜਾਬ ਚ ਤੁਸੀਂ ਤਾਂ ਹੈਗੇ ਹੀ ਹੋ ਤੁਹਾਨੂੰ ਬੰਦੇ ਜੋ ਪੁੱਛ ਲੈਨੇ ਉਹਨਾਂ ਨੇ ਇਮੀਡੀਏਟ ਬਿਨਾ ਸੋਚੇ ਕਹਿੰਦਾ ਤਿੰਨ ਵੱਡੇ ਬੰਦੇ ਨੇ ਪੰਜਾਬ ਚ ਜਿਹੜੇ ਸਹਿਯਦਕਾਰ ਹੋਏ ਇੱਕ ਭਾਈ ਵੀਰ ਸਿੰਘ ਇੱਕ ਗੁਰਬਖਸ਼ ਸਿੰਘ ਤੇ ਇੱਕ ਸੰਤ ਸਿੰਘ ਸੇਖੋਂ ਤੇ ਤੁਰੰਤ ਬਾਅਦ ਜਦੋਂ ਉਹ ਕਹਿੰਦੇ ਨੇ ਵੈਸੇ ਸਾਡੇ ਤੋਂ ਦੋਨਾਂ ਤੋਂ ਵੀ ਵੱਡਾ ਸੀ ਗੁਰਬਖਸ਼ ਸਿੰਘ ਉਹ ਕਿਉਂ ਕਿਉਂਕਿ ਮੇਰੇ ਕੋਲ ਮਾਰਕਸਵਾਦ ਦਾ ਚੌਖੜਾ ਸੀ ਜਾਨਣ ਲਈ ਲਿਖਣ ਲਈ ਭਾਈ ਵੀਰ ਸਿੰਘ ਕੋਲ ਗੁਰੂ ਗ੍ਰੰਥ ਸਾਹਿਬ ਦਾ ਚੌਕਟਾ ਸੀ ਲਿਖਣ ਲਈ ਬੋਲਣ ਲਈ ਗੁਰਬਖਸ਼ ਸਿੰਘ ਨੇ ਆਪਣਾ ਚੌਕਟਾ ਵੀ ਆਪ ਬਣਾਇਆ ਤੇ ਉੱਤੇ ਉਸਾਰੀ ਵੀ ਆਪ ਕੀਤੀ ਇਸ ਕਰਕੇ ਉਹ ਮੌਲਕ ਆਦਮੀ ਹੈ ਉਹ ਸਾਡੇ ਨਾਲੋਂ ਵੱਡਾ ਮੈਂ ਮੰਨਦਾ ਇਹ ਮੈਨੂੰ ਕਿਸੇ ਵੱਡੇ ਬੰਦੇ ਤੋਂ ਕਿਸੇ ਹੋਰ ਤੀਜੇ ਬੰਦੇ ਦੀ ਜਿਹੜੀ ਇੱਕ ਪ੍ਰੇਜ ਹੁੰਦੀ ਹੈ ਜਿੰਨੀ ਗੱਲ ਅਸੀਂ ਇੱਥੇ ਕਰਦੇ ਨਾ ਕਿ ਦੂਜੇ ਨੂੰ ਕਿਵੇਂ ਦੇਖਣਾ ਹੈ ਇਹ ਦੂਜੇ ਨੂੰ ਉਹਦੀ ਪਰਸਨੈਲਿਟੀ ਚੋਂ ਦੇਖਣ ਦਾ ਇੱਕ ਨਜ਼ਰੀਆ ਮਿਲਦਾ ਹੈ ਕਿ ਤੁਸੀਂ ਕਿਹੜੀ ਗੱਲ ਚੋਂ ਕਿਹੜੇ ਫਾਰਮੂਲੇ ਨਾਲ ਕਿਸੇ ਨੂੰ ਦੇਖ ਰਹੇ ਹੋ ਉਹਦੀ ਮਾਲਕਤਾ ਕੀ ਹੈ ਉਹ ਕਿਵੇਂ ਮੌਲਿਕ ਵਿਚਾਰਾਂ ਨੂੰ ਪ੍ਰਣਾਇਆ ਤੇ ਕਿਵੇਂ ਉਹਦੇ ਤੇ ਆਪੋ ਆਪਣੇ ਤਰੀਕੇ ਨਾਲ ਗੱਲ ਕਰਦਾ ਉਹ ਸਾਰੀਆਂ ਚੀਜ਼ਾਂ ਦਾ ਜਿਹੜਾ ਸਾਡੇ ਬਖਰੇਵਾ ਦਿਖਾਈ ਦਿੰਦਾ ਉਹ ਤੋਂ ਬਾਅਦ ਲਗਾਤਾਰ ਔਰ ਇਸੇ ਕਰਕੇ ਜਿਹੜੀਆਂ ਇਹ ਕਿਤਾਬਾਂ ਜਿਹੜੀ ਉਹਨਾਂ ਨੇ ਇਹ ਲਿਖੀ ਮਤਲਬ ਦੇਸ਼ ਦੀ ਏਕਤਾ ਤੇ ਅਖੰਡਤਾ ਦਾ ਇਹਦੇ ਚ ਜ਼ਿਕਰ ਹੈ ਬੜਾ ਵੀ ਤੁਸੀਂ ਘਟੋ ਘਟ ਕਾਮ ਰੈਡਾਂ ਨੂੰ ਕੀ ਫਿਕਰ ਪੈ ਗਿਆ ਏਕਤਾ ਤੇ ਅਖੰਡਤਾ ਦਾ ਤੁਸੀਂ ਤਾਂ ਸਾਰੀ ਦੁਨੀਆ ਸਾਰੀ ਜੋ ਮੀਨ ਲੈਣੀ ਹੈ ਸਾਰੀ ਦੁਨੀਆ ਦੇ ਮਿਹਰਤ ਦਾ ਸਾਨੂੰ ਇੱਕ ਕਰਨ ਦੀ ਗੱਲ ਇਹ ਅਖੰਡਤਾਵਾਦ ਦਾ ਕਿੱਥੋਂ ਆ ਗਿਆ ਕੰਮ ਜਿੱਥੇ ਰਾਸ਼ਟਰਵਾਦ ਦਾ ਕਨਸੈਪਟ ਹੈ ਮੈਨੂੰ ਲੱਗਦਾ ਗੁਰਬਾਣੀ ਤੇ ਮਾਰਕਸਵਾਦ ਦੋਨੋਂ ਨੈਸ਼ਨਲਿਜ਼ਮ ਉਹਦੇ ਦਾਇਰੇ ਦਾ ਹਿੱਸਾ ਨਹੀਂ ਹੈ ਫਲਸਫੀਕਲੀ ਜੋ ਮਰਜ਼ੀ ਕਰਦਾ ਰਹੇ ਕੋਈ ਬਾਕੀ ਜਿਹੜੀਆਂ ਜਿਹੜੀਆਂ ਵੀ ਚੀਜ਼ਾਂ ਚ ਦੂਜੇ ਪੈਂਦੇ ਰਹੇ ਉਸ ਲੈਵਲ ਦੇ ਉੱਤੇ ਔਰ ਜਿਹੜੀ ਚੀਜ਼ ਬ੍ਰਹਿਮੰਡ ਨੂੰ ਆਪਣੇ ਕਲਾਵੇ ਚ ਲੈਂਦੀ ਹੈ ਥਾਟ ਪ੍ਰੋਸੈਸ ਦੇ ਰੂਪ ਦੇ ਵਿੱਚ ਜੀਵ ਜੰਤ ਨੂੰ ਸਾਰੀਆਂ ਚੀਜ਼ਾਂ ਨੂੰ ਉਹ ਇੱਕ ਲਸ਼ਮਣ ਰੇਖਾ ਅੜਵ ਵਾਲੇ ਵਲ ਕੇ ਕਹੇ ਕਿ ਮੇਰਾ ਪਾਵਰ ਸਟਰਕਚਰ ਇੱਥੇ ਹੈ ਮੈਂ ਇਸ ਤੰਗ ਨਾਲ ਚੱਲੂਗਾ ਇਹ ਬਹੁਤ ਖਤਰਨਾਕ ਇੱਕ ਟਰੈਂਡ ਉਸ ਲੈਵਲ ਦੇ ਉੱਤੇ ਵਿਕਸਿਤ ਹੋ ਰਿਹਾ ਹੈ ਤੇ ਇਦੋਂ ਅਗਲਾ ਮੈਨੂੰ ਇਹ ਲੱਗਦਾ ਕਿ ਜਿਹੜੀ ਡਾਈਵਰਸਿਟੀ ਹੈ ਪੂਰੇ ਕਿਤੇ ਸਾਡੇ ਅਜੇ ਇੱਕ ਪ੍ਰੋਬਲਮ ਤਾਂ ਇਹੀ ਰਹੀ ਹੈ ਸਾਰੇ ਸਦੀਆਂ ਤੋਂ ਲੈ ਕੇ ਲਗਾਤਾਰ ਕਿ ਅਸੀਂ ਜਿਹੜੀਆਂ ਵੱਡੀਆਂ ਘਟਨਾਵਾਂ ਵਾਪਰਦੀਆਂ ਨੇ ਜਿਹੜੀਆਂ ਝੰਡੋੜਦੀਆਂ ਨੇ ਜਿਹੜੀਆਂ ਹਿਲਜਨ ਪੈਦਾ ਕਰਦੀਆਂ ਨੇ ਟੋਟਲੀ ਉਹਨਾਂ ਤੇ ਸਿਰ ਜੋੜ ਕੇ ਉਹਦਾ ਰਿਵਿਊ ਨਹੀਂ ਕੀਤਾ ਕਦੇ ਬੈਠ ਕੇ ਕਦੇ ਵੀ ਨਾ ਕਾਮਰੇਡਾਂ ਨੇ ਕੀਤਾ ਸੋਵੀਅਤ ਜੂਨੀਅਰ ਡਿਗ ਜਾਣ ਤੋਂ ਬਾਅਦ ਬੈਠ ਕੇ ਕਿ ਆਪਰਾਲ ਉਹਦੇ ਬੇਸਿਕ ਕੋਈ ਫਿਲਾਸਫੀਕਲ ਰੀਜਨ ਵੀ ਹੋਊਗਾ ਨਾ ਅਸੀਂ ਇਹੀ ਕਰਦੇ ਰਹੇ ਕਿ ਬੰਦਾ ਜੈਨਸ ਗਲਤ ਆ ਗਿਆ ਬੰਦਾ ਟ੍ਰਾਟਸ ਦੀ ਗਲਤ ਆ ਗਿਆ ਬੰਦਾ ਫਲਾਨਾ ਗਲਤ ਆ ਗਿਆ ਤਾਂ ਉਹ ਫਿਰ ਕਰੋੜਾ ਬੰਦਾ ਕੀ ਕਰਦਾ ਸੀ ਜਿਹੜਾ ਸਿੱਖਿਆਤ ਬੰਦਾ ਇੱਕ ਫਿਲਾਸਫੀ ਨੂੰ ਡੈਡੀਕੇਟਡ ਬੰਦਾ ਹੈ ਤੇ ਇਹਦਾ ਮਤਲਬ ਫਿਲਾਸਫੀ ਰਿਵਿਊ ਕਰਨ ਦਾ ਸਾਡੇ ਰਿਵਾਜ ਨਹੀਂ ਐ ਅਸੀਂ ਡਰਦੇ ਆਂ ਜਦੋਂ ਉਹ ਰਿਵਿਊ ਹੁੰਦੀ ਹੈ ਤਾਂ ਇੱਕ ਵੱਡਾ ਪੰਡੋਰਾ ਬਾਕਸ ਖੁੱਲਦਾ ਹੈ ਖੁੱਦੋਂ ਫਟ ਜਾਣ ਦਾ ਡਰ ਹੁੰਦਾ ਨਵਾਂ ਕਰਨ ਦੇ ਵਿੱਚ ਉਸ ਲੈਵਲ ਤੇ ਇਸ ਲਈ ਮਨੁੱਖ ਨੂੰ ਲੱਗਦਾ ਹਮੇਸ਼ਾ ਡਰਦਾ ਆਪਣੇ ਪਾਸਟ ਦੀ ਬਣਾਈ ਫਿਲਾਸਫੀ ਤੇ ਕੀਤੇ ਗਏ ਕੰਮਾਂ ਨੇ ਉਹਦੇ ਨਾਲ ਉਹਦੀ ਜਿੱਤ ਜੁੜੀ ਹੁੰਦੀ ਹੈ ਸਾਰੀਆਂ ਚੀਜ਼ਾਂ ਨੇ ਉਹਦਾ ਦੁਬਾਰਾ ਰਿਵਿਊ ਕਰਨਾ ਬੜਾ ਮੁਸ਼ਕਲ ਕੰਮ ਹੈ ਔਰ ਇਸੇ ਲਈ ਕਾਫੀ ਕਮਿਊਨਿਸਟਿਕ ਵੱਡੇ ਲੀਡਰ ਨੂੰ ਮੈਂ ਮਿਲਿਆ ਲਗਾਤਾਰ ਮਿਲਦੇ ਸੀ ਵੀ ਜਦ ਤੋੜਾ ਹੁਣ ਫੇਸ ਨਹੀਂ ਰਿਹਾ ਤੁਸੀਂ ਹੁਣ ਇਹਨੂੰ ਇਹ ਤੋਂ ਅਲੱਗ ਕਹਿ ਦੋ ਨਾ ਗੱਲ ਕਿਹਾ ਕਰੋ ਜਨਰਲੀ ਕਹਿੰਦੇ ਯਾਰ ਸਾਰੀ ਉਮਰ ਲਾਤੀ ਹੋਲ ਟਾਈਮਰ ਤੇ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਹੁਣ ਉਮਰ ਦੇ ਐਸ ਪੜਾਤੇ ਨਾ ਉਧਰ ਜੋਗੇ ਰਹੇ ਨਾ ਉਧਰ ਜੋਗੇ ਰਹੇ ਇੱਕ ਜਗ੍ਹਾ ਤਾਂ ਮਰ ਜੀਏ ਹੁਣ ਇੱਕ ਲਾਈਨ 'ਚ ਤਾਂ ਚੱਲੀਏ ਨਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾ ਕੇ ਉਸੇ ਪੱਧਰ ਪੱਧਰ ਦੇ ਉੱਤੇ ਔਰ ਇਹੀ ਗੱਲ ਸਾਰੇ ਮੈਂ ਜਦਦਾ ਟੋੜਾ ਦੀ ਸੁਣੀ ਹੈ ਤੇ ਅਸੀਂ ਜਦੋਂ ਗੱਲ ਕਰ ਰਹੇ ਸੀ ਵੀ ਤੁਸੀਂ ਆ ਕਿਵੇਂ ਆਏ ਬਾਦਲ ਫਰਾਨਾ ਜੇ ਉਹ ਇਹ ਕਹਿੰਦੇ ਸੀ ਕਾਂਗਰਸੀ ਉਹ ਕਹਿੰਦੇ ਜਾਂਦਾ ਤਾਂ ਤਜਰ ਹੁਣ ਪੰਤਖ ਛੱਡੇ ਚ ਲੈਟ ਕੇ ਜਾਣਾ ਚਾਹੁੰਦੇ ਆ ਜਾਂਦੇ ਬਾਰੇ ਕੋਈ ਹੋਰ ਕਹੇ ਬਲੇਮ ਇੱਧਰ ਕਰ ਲੋ ਉੱਤਰ ਕਰ ਲੋ ਸ਼ਾਇਦ ਹਿਊਮਨ ਬੀਕ ਦੀ ਸਾਰਿਆਂ ਦੀ ਇੱਕ ਟੈਂਡੈਂਸੀ ਹੋਏਗੀ ਕਮਜ਼ੋਰੀ ਹੋਏਗੀ ਐਜ ਐਸਮੂਇਕ ਵੀ ਹੋਏਗੀ ਏਜੰਡਾ ਵੀ ਚਲਵੀ ਹੋਏਗੀ ਸਾਡੇ ਸਾਹਮਣੇ ਦਿਖਾਈ ਦੇ ਰਹੀ ਹੈ ਉਸ ਪੱਧਰ ਦੇ ਉੱਤੇ ਦੁਨੀਆ ਦੇ ਐਸਟਾ ਚੇ ਦੇ ਵਿੱਚ ਮੈਨੂੰ ਲੱਗਦਾ ਇੱਕ ਟ੍ਰੈਂਡ ਇਹ ਵੀ ਹੈ ਜਿਵੇਂ ਡਾਕਟਰ ਸਵਰਾਜ ਸਿੰਘ ਜੁਣਾ ਨੇ ਹੋਰ ਗੱਲ ਕੀਤੀ ਤੇ ਆਪਣੇ ਗਰੇਵਾਲ ਸਾਹਿਬ ਨੇ ਹੋਰ ਗੱਲ ਕਰ ਤਾਰ ਮੈਨੂੰ ਗੱਲ ਇੱਕ ਹੋਰ ਲੱਗ ਰਹੀ ਹੈ ਜਿਹੜੀ ਟ੍ਰੈਂਡ ਹੈ ਉਹ ਟ੍ਰੈਂਡ ਇਹ ਹੈ ਕਿ ਦੁਨੀਆ ਤਾਨਾਸਾ ਰੂਲ ਵੱਲ ਵੱਧ ਰਹੀ ਹੈ ਸਗੋਂ ਪਹਿਲਾਂ ਨਾਲੋਂ ਵੀ ਜ਼ਿਆਦਾ ਕਿਹਾ ਤਾਂ ਇਹ ਕਿਹਾ ਕਿ ਡੈਮੋਕ੍ਰੇਸੀ ਵੱਲ ਵੱਧ ਰਹੀ ਹੈ ਔਰ ਦੋ ਗੱਲਾਂ ਵੱਡੀਆਂ ਨੇ ਬੀ ਟਾਈਮ ਦੀ ਰਿਪੋਰਟ ਹੈ ਤੇ ਫਰੀडम ਹਾਊਸ ਦੀ ਰਿਪੋਰਟ ਹੈ 2023 ਦੀ ਰਿਪੋਰਟ ਹੈ ਲੇਟੈਸਟ ਵੱਡੀਆਂ ਔਰ ਉਹ ਇੱਕ ਇੱਕ ਤਾਂ ਇਹ ਕਹਿ ਰਹੀ ਹੈ ਕਿ 2012 ਚ 46% ਪਾਪੂਲੇਸ਼ਨ ਅੰਡਰ ਤਾਨਾਸਾ ਰੂਲ ਸੀ 2022 ਆਉਂਦੇ ਆਉਂਦੇ ਉਹ 72% ਪਾਪੂਲੇਸ਼ਨ ਹੋਗੀ। ਔਰ ਚਾਹੇ ਪੂਤਨ ਉਹ ਜ਼ਿੰਦਗੀ ਆਪਣੇ ਨਾਂ ਜਿੰਨਾ ਚਿਰ ਮੈਂ ਹਾਂ ਉਨਾ ਚਿਰ ਮੈਂ ਰਹੂੰਗਾ ਉਧਰ ਨੂੰ ਚੱਲ ਰਿਹਾ ਚਾਹੇ ਚైనਾ ਵਾਲਾ ਉਹ ਵੀ ਉਧਰ ਨੂੰ ਚੱਲ ਰਿਹਾ ਚਾਹੇ ਮੋਦੀ ਆ ਉਹ ਵੀ ਉਧਰ ਨੂੰ ਚੱਲ ਰਿਹਾ ਚਾਹੇ ਬਾਕੀ ਦੇ ਬ੍ਰੋਕਰੇ ਪਰਮਾਨੈਂਟ ਜਿਹੜਾ ਰਹਿਣ ਦਾ ਇੱਕ ਕੁਐਸਚਨ ਹੈ। ਕੀ ਬੇਸਿਕ ਡੈਮੋਕ੍ਰੇਸੀ ਦਾ ਕੁਐਸਚਨ ਜਿਹੜੇ ਗੁਰੂ ਨਾਨਕ ਸਾਹਿਬ ਉਠਾ ਰਹੇਵੇਂ ਜਾਂ ਬਾਕੀ ਅਸੀਂ ਕੇਵਲ ਦੁਨੀਆ 'ਚ ਐਡਜਸਟ ਹੋਣਾ ਸਿੱਖਣਾ ਜਾਂ ਕੁਝ ਬੁਨਿਆਦੀ ਉਸਾਰ ਸਵਾਲਾਂ ਦੇ ਮਾਮਲੇ ਦੇ ਵਿੱਚ ਵੀ ਕੁਝ ਡਿਬੇਟ ਦੇ ਸੂਤਰਤਾਰ ਬਣਨਾ ਦੁਨੀਆ ਦੇ ਵਿੱਚ ਕਿ ਆ ਇੱਕ ਨਵੇਂ ਟਾਈਪ ਦਾ ਪੈਟਰਨ ਹੈ ਜਿਹੜੀ ਨੂੰ ਜਿਹੜੀ ਦੁਨੀਆ ਜਿੱਧਰ ਜਾ ਰਹੀ ਹੈ ਇਹ ਬੜੇ ਖਤਰਨਾਕ ਮੋੜ ਤੇ ਉਧਰ ਬਣ ਜਾ ਰਹੀ ਹੈ ਅਸਲ ਚਾਹ ਫਿਲਾਸਫੀ ਇਸ ਕਰਕੇ ਗੱਲ ਕਰਦੀ ਹੈ ਜਿਹੜੀ ਸ਼ੇਅਰ ਹੋਲਡਰ ਬਣਾਉਣ ਦੀ ਗੱਲ ਕਰਦੀ ਹੈ ਹਰ ਇੱਕ ਨੂੰ ਔਰ ਜਿਹੜੀ ਗੱਲ ਇਹ ਵੀ ਹੈ ਕਿ ਹੁਣ ਮਲਟੀਪੋਲਰ ਜਾਂ ਫਲਾਣਾ ਅਜੇ ਵੀ ਵਰਲਡ ਮਲਟੀ ਮਲਟੀਪੋਲਰ ਹੈ ਨਹੀਂ ਜਿੰਨਾ ਚਿਰ ਬੀਟੋ ਪਾਵਰ ਕੰਟਰੀ ਨੇ ਔਰ ਇੱਕ ਬੀਟੋ ਪਾਵਰ ਅਮਰੀਕਾ ਦੀ ਇਜ਼ਰਾਈਲ ਤੱਕ ਹੀ ਜਾ ਰਿਹਾ ਸਾਰੀ ਦੁਨੀਆ ਨੇ ਜ਼ੋਰ ਲਾ ਲਿਆ ਵਿਚਾਰਾ ਸੈਕਟਰੀ ਜਨਰਲ ਜਿਹੜਾ ਜੁਐਨੋ ਦਾ ਉਹ ਬੇਨਤੀ ਕਰ ਰਿਹਾ ਕੱਲਾ ਕੀ ਕਰ ਲਿਆ ਜੀ ਕਿਸੇ ਨੇ ਜੇ ਲੜਾਈ ਲੜਨੀ ਪਈ ਤਾਂ ਬੀਟੋ ਪਾਵਰ ਖਤਮਿੰਦੀ ਲੜਾਈ ਲੜਨੀ ਪੈਗੀ ਜੇ ਦੁਨੀਆ ਡੈਮੋਕ੍ਰੈਟਿਕ ਬਣਾਉਣੀ ਹੈ ਤੇ ਉਸ ਜਿਹੜੀਆਂ ਜਿਹੜੀਆਂ ਆ ਮੈਂ ਡੈਮੋਕ੍ਰੈਟਿਕ ਇੰਸਟੀਚੂਸ਼ਨ ਜਨੇ ਉਹਨਾਂ ਨੂੰ ਪਿੰਪੁਆਇੰਟ ਕਰਕੇ ਉਹਨਾਂ ਤੇ ਸਟ੍ਰੀਕ ਹਮਲਾ ਕਰਨਾ ਉਹਨਾਂ ਨੂੰ ਉਸ ਜਹਨ ਦਾ ਹਿੱਸਾ ਬਣਾਉਣਾ ਅਸੀਂ ਅਜੇ ਲੜਾਈ ਉਹ ਲੜ ਰਹੇ ਆ ਕਿ ਜਿਹੜਾ ਪਾਵਰ ਸੈਂਟਰ ਹੈ ਉਹ ਚ ਮੇਰੀ ਹਿੱਸੇਦਾਰੀ ਇਕੱਲੇ ਦੀ ਕਿਵੇਂ ਬਣੇ ਨਾ ਕਿ ਦੁਨੀਆ ਡੈਮੋਕਰੇਟਿਕ ਹੋਵੇ ਦੁਨੀਆ ਦੀ ਹਿੱਸੇਦਾਰੀ ਕਿਵੇਂ ਬਣੇ ਤੇ ਸਾਰੇ ਜਦੋਂ ਡੈਮੋਕਰੇਟਿਕ ਦਾ ਡੈਮੋਕਰੇਟਿਕ ਪ੍ਰੋਸੈਸ ਚੱਲੇਗਾ ਸ਼ਾਇਦ ਉਹਦੇ ਚ ਆਵਾਜ਼ ਜਿਹੜੀ ਹੈ ਉਹਦੇ ਲਈ ਜਗ੍ਹਾ ਹੋਏਗੀ ਕਿਸੇ ਦੀ ਅੱਜ ਲੱਖ ਸੋਸ਼ਲ ਮੀਡੀਆ ਟੈਕਨੋਲੋਜੀ ਉੱਥੇ ਚਲੀ ਗਈ ਹੈ ਮੈਨੂੰ ਲੱਗਦਾ ਕਿ ਆਵਾਜ਼ਾਂ ਦੀ ਇੰਨਾ ਸ਼ੋਰ ਹੋ ਗਿਆ ਕਿ ਕਿਸੇ ਦੀ ਵੀ ਨਹੀਂ ਸੁਣੀ ਜਾ ਰਹੀ ਸਭ ਉਹ ਇੰਤੋਂ ਪਹਿਲਾਂ ਇਕੱਲੇ ਦੀ ਵੀ ਕਈ ਵਾਰ ਸੁਣਿਆ ਜੇ ਕੱਲਾ ਬਾਗੀ ਆਦਮੀ ਉਹਦੀ ਸੁਣੀ ਜਾਂਦੀ 10 ਬਾਕੀ ਆਦਮੀ ਇਹਨਾਂ ਨੂੰ ਸੁਣੀ ਜਾਂਦੀ ਹੈ ਹੁਣ ਹਜ਼ਾਰਾਂ ਬੰਦਾ ਬੋਲ ਰਿਹਾ ਜੋ ਮਰਜੀ ਮੁਝਾਰੇ ਨਿਕਲ ਰਹੇ ਨੇ ਕੱਲ ਡੈਨਮਾਰਕ ਚ ਬਹੁਤ ਵੱਡਾ ਮੁਝਾਰਾ ਸੀਗਾ ਇਸ ਮਾਮਲੇ ਦੇ ਵਿੱਚ ਕਿ ਇਜ਼ਰਾਇਲ ਗਲਤ ਕਰ ਰਿਹਾ ਕਿਤੇ ਖਬਰ ਆਈ ਕਿਤੇ ਸੁਣਿਆ ਸੀ ਕਿਤੇ ਬਾਕੀ ਦੀਆਂ ਗੱਲਾਂ ਨੇ ਜਿਸ ਢੰਗ ਨਾਲ ਮੀਡੀਆ ਕੰਟਰੋਲ ਹੋ ਰਿਹਾ ਇਵਨ ਸੋਸ਼ਲ ਮੀਡੀਆ ਦੇ ਵਿੱਚ ਵੀ ਫਲਾਡ ਆ ਰਿਹਾ ਹੈ ਆਈਟੀ ਸੈਂਟਰ ਖੋਰ ਖੋਲ ਦੇਣ ਦਾ ਇਹ ਕੇਵਲ ਇੱਕ ਪਲੇਟਫਾਰਮ ਹੈ ਪਲੇਟਫਾਰਮ ਦੀ ਆਵਾਜ਼ ਮੇਰੀ ਉਦੋਂ ਵੀ ਅੱਗੇ ਜਾਊਗੀ ਕਿ ਨਹੀਂ ਜਾਊਗੀ ਇਹ ਉਹਨੇ ਦੇਖਣਾ ਕੰਟਰੋਲ ਦਾ ਸਾਰਾ ਕੁਝ ਹੋ ਰਿਹਾ ਓਵਰਆਲ ਸਾਡੀਆਂ ਜੇਬਾਂ ਤੱਕ ਕੰਟਰੋਲ ਚਲਾ ਗਿਆ ਜਿੱਥੇ ਪਲੇਟਫਾਰਮ ਸਿਰਜੇ ਜਾ ਰਹੇ ਨੇ ਉਹਦੀ ਓਨਰਸ਼ਿਪ ਤੇ ਉਹਦਾ ਕੰਟਰੋਲ ਕਿਹਦੇ ਕੋਲ ਹੈ ਸਭ ਤੋਂ بڑا ਕੁਐਸਚਨ ਇਹ ਮੇਰੇ ਖਿਆਲ ਨਾਲ ਪੈਦਾ ਹੋ ਰਿਹਾ ਇਹ ਸਾਰੀ ਕਿਤਾਬ ਦੇ ਵਿੱਚ ਵੀ ਜੇਕਰ ਇੱਕ ਮੈਨੂੰ ਇਹ ਲੱਗਿਆ ਕਿ ਜੇਕਰ ਜਿਹੜਾ ਡੈਮੋਕ੍ਰੇਸੀ ਦਾ ਕੁਐਸਚਨ ਹੈ ਜੇ ਉਹਦੇ ਵਿੱਚ ਇਹ ਉੱਠਦਾ ਔਰ ਜਦੋਂ ਅਸੀਂ ਐਨਾਲਿਸਿਸ ਵੀ ਕਰਦੇ ਆ ਜਿਹੜਾ ਇਹਦੇ ਤੋਂ ਮੈਨੂੰ ਸਮਝ ਆਇਆ ਜਦੋਂ ਉੱਠਦੇ ਆ ਤਾਂ ਜਿਹੜੀ ਪਾਵਰਫੁੱਲ ਰੂਲਿੰਗ ਕਲਾਸ ਉਹ ਸਭ ਤੋਂ ਨੰਬਰ 1 ਗਲਤੀ ਤੇ ਹੁੰਦੀ ਹੈ ਜਦੋਂ ਕ੍ਰਸ਼ ਕਰਦੀ ਹੈ ਦੂਜੇ ਦੀ ਆਵਾਜ਼ ਕਿਸੇ ਨੂੰ ਜਿਹੜਾ ਉਹਨੂੰ ਰਿਐਕਟ ਕਰਦਾ ਉਹ ਬਰਾਬਰ ਦਾ ਦੋਸ਼ੀ ਨਹੀਂ ਹੋ ਸਕਦਾ ਉਹ ਗਲਤ ਹੋ ਸਕਦਾ ਠੀਕ ਹੈ ਗੱਲ ਦੋਨੋਂ ਬਰਾਬਰ ਦੇ ਦੋਸ਼ੀ ਦਾ ਜਿਹੜਾ ਇੱਕ ਸਮਿਟਰੀ ਬਣਦੀ ਹੈ ਨਾ ਹਮੇਸ਼ਾ ਕਿਤੇ ਇਹ ਬਹੁਤ ਖਤਰਨਾਕ ਹੁੰਦੀ ਹੈ ਔਰ ਕਈ ਵਾਰ ਇਹ ਬਲੇਮ ਦਾ ਵਿਕਟਮ ਵਾਲੀ ਥਿਉਰੀ ਬਣ ਜਾਂਦੀ ਹੈ ਤੇ ਜਿਹੜਾ ਉਹ ਕਹਿੰਦਾ ਮੈਂ ਕੀ ਕਰਾਂ ਹੁਣ ਉਹਨੂੰ ਅਸੀਂ ਕਹਿੰਦੇ ਆ ਤੂੰ ਬੈਠਾ ਵਿਰੋਧ ਕਰ ਮੰਨ ਦੇ ਵਿੱਚ ਤੇ ਮੰਤ ਦੇ ਵਿੱਚ ਉਹ ਹਾਲਾਤ ਮੁਤਾਬਕ ਕਰੇਗਾ ਤੁਹਾਡੇ ਗੱਲ ਨੂੰ ਪੈਂਦਾ ਬੰਦਾ ਕੀ ਹੈ ਉਹਦੇ ਹਲਾਤਾਂ ਨੇ ਹਿੰਸਕ ਰੂਪ ਜੇ ਕੋਈ ਤੁਹਾਡੀ ਜ਼ੁਬਾਨੀ ਗੱਲ ਨਹੀਂ ਸੁਣਦਾ ਮਨ ਲੋ ਕੀ ਕਰੂਗਾ ਕੋਈ ਬੰਦਾ ਨਸੀਅਤ ਆਪਣੀ ਜਗ੍ਹਾ ਹੁੰਦੀ ਹੈ ਬੈਠ ਕੇ ਪਰ ਜਦ ਤੁਸੀਂ ਉਸ ਸਮਾਪ ਚ ਪੈਂਦੇ ਹੋ ਤੇ ਉਹਦੇ ਚ ਗੱਲ ਕਰਦੇ ਹੋ ਤਾਂ ਉਹ ਆਪਣੀ ਜਗ੍ਹਾ ਹੁੰਦੀ ਹੈ ਇਸੇ ਕਰਕੇ ਮੈਨੂੰ ਲੱਗਦਾ ਜਿਹੜਾ ਪੰਜਾਬ ਦਾ ਕਰਾਈ ਸਜਵੀ ਹੈ ਇਹਨੂੰ ਸਿਰ ਜੋੜ ਕੇ ਬੈਠ ਕੇ ਨਾਤਾ ਜਿਨ੍ਹਾਂ ਨੇ ਮੂਵਮੈਂਟ ਲੜੀ ਉਹਨਾਂ ਨੇ ਕਦੇ ਰਿਵਿਊ ਕੀਤਾ ਨਾ ਜੁਨੀਅਰਸਟੀਅਰ ਜੇ ਲੈਵਲ ਤੇ ਕੋਈ ਸਰਚ ਹੋਈ ਨਾ ਇਹਦੂ ਬਾਅਦ ਤੇ ਅਸੀਂ ਪੰਜਾਬੀ ਪੂਰੇ ਸਮਾਜ ਦੇ ਉੱਤੇ ਕੋਈ ਬਹੁਤ ਵੱਡੀ ਕੋਈ ਡਿਬੇਟ ਛੇੜੀ ਕਿ ਇਹ ਕੀ ਗਲਤੀਆਂ ਨੇ ਕਿਵੇਂ ਹੋਣਗੀਆਂ ਕਿਵੇਂ ਨਹੀਂ ਹੋਣਗੀਆਂ ਔਰ ਉਹਦੇ ਰੂਪ ਦੇ ਵਿੱਚ ਅਸੀਂ ਐਡਜਸਟ ਕਰਕੇ ਚੱਲੇ ਗਵਰਨਮੈਂਟ ਆਫ ਇੰਡੀਆ ਨਾਲ ਵੀ ਐਡਜਸਟ ਕੀਤਾ ਨਾ ਫੈਡਰਲ ਸਟਰਕਚਰ ਨਵ ਮਾਸ ਦਾ ਰਿਸ਼ਤਾ ਹੋ ਗਿਆ ਤੇ ਪੂਰੀ ਤਰ੍ਹਾਂ ਸੈਂਟਰਲਾਈਜ਼ਡ ਸਟੇਟ ਬਣ ਰਹੀ ਹੈ ਗਵਰਨਮੈਂਟ ਆਫ ਇੰਡੀਆ ਲੈਵਲ ਤੇ ਹੁਣ ਅਸੀਂ ਕਹਿ ਰਹੇ ਹਾਂ ਜੇ 24 ਚ ਵੀ ਬੀਜਪੀ ਆਈ ਪਤਾ ਨਹੀਂ ਚੋਣੇ ਨਾ ਹੋਵੇ ਪਤਾ ਨਹੀਂ ਬਾਕੀ ਚੀਜ਼ਾਂ ਨਾ ਹੋਣ ਅਸੀਂ ਉੱਧਰ ਨੂੰ ਕਰ ਰਿਹਾ ਨਾ ਉਹੀ ਗੱਲ ਉਹ ਸਪੇਸ ਕਿੱਥੇ ਆ ਜਿੱਥੇ ਇੰਡੀਪੈਂਡੈਂਟ ਅਸੀਂ ਇੱਕ ਗਰਾਊਂਡ ਬਣਾਈ ਆ ਜਿੱਥੇ ਡਿਬੇਟ ਕਰ ਰਹੀ ਹੋਈਏ ਜਿੱਥੇ ਉਹਨੂੰ ਚੈਲੰਜ ਕਰ ਰਹੀ ਹੋਈਏ ਤੇ ਚੈਲੰਜ ਕਰਨ ਵਾਲਿਆਂ ਦੇ ਨਾਲ ਖੜੇ ਹੋਈਏ ਜਿਹੜਾ ਗਲਤੀਆਂ ਅੰਦਰ ਬਾੜ ਕੇ ਦਰਸਤ ਹੁੰਦੀਆਂ ਨੇ ਪਰ ਜਦੋਂ ਪਬਲਿਕਲੀ ਲੜਿਆ ਜਾਂਦਾ ਤੇ ਪਬਲਿਕ ਅਡੀ ਸਪੋਰਟ ਹੁੰਦੀ ਆ ਜਿਹੜੇ ਵੀ ਲੋਕ ਲੜਨ ਵਾਲੇ ਨੇ ਮੇਰੇ ਕਹਿੰਦਾ ਕਿਸੇ ਵੀ ਖਿੱਤੇ ਦੇ ਵਿੱਚ ਐਜ ਹੈ ਹਿਊਮਨ ਰਾਈਟਸ ਵੀ ਫਿਰ ਹੁਣ ਅਸੀਂ ਵੱਡੇ ਗਏ ਉਸ ਤੋਂ ਬਾਅਦ ਜਿਹੜਾ ਤਾਂ ਭੀਮਾ ਕੋਰੇ گاؤں ਵਾਲੇ ਨੇ ਉਹਦੇ ਤੇ ਕਦੇ ਖਾਲਸੇ ਸਟੈਂਡ ਲੈਂਦੇ ਹੋਣ ਮੈਂ ਨਹੀਂ ਦੇਖਿਆ ਤੇ ਜਿਹੜੇ ਇੰਦਰ ਇੰਦਰ ਝੂਠੇ ਪੁਲਿਸ ਮੁਕਾਬਲੇ ਬਣ ਕੇ ਅੰਦਰ ਨੇ ਤੇ ਮੈਂ ਕੋਈ ਜਮਹੂਰੀ ਅਧਿਕਾਰ ਸੁਭਾਵਾਂ ਦੇ ਨਹੀਂ ਰਿਪੋਰਟਾਂ ਨਹੀਂ ਦੇਖੀਆਂ ਉਹਨਾਂ ਤੇ ਕਿਹਾ ਝੂਠੇ ਪੁਲਿਸ ਮੁਕਾਬਲੇ ਹੋਏ ਨੇ ਤੇ ਇਹ ਗਲਤ ਨੇ ਅਸੀਂ ਉੱਥੇ ਨਹੀਂ ਖੜੇ ਅਸੀਂ ਹਿਊਮਨ ਰਾਈਟਸ ਨੂੰ ਵੀ ਡਿਵਾਈਡ ਕੀਤਾ ਹੋਇਆ ਉਹਦਾ ਵਿਚਾਰਧਾਰਾ ਦੇ ਨਾਲ ਜੋੜ ਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਲਈ ਉਹਨੂੰ ਤਾਂ ਇੱਕ ਵਿਆਪਕ ਦਾਇਰੇ ਦੇ ਵਿੱਚ ਲਿਆਉਣਾ ਹੀ ਪਊਗਾ ਨਾ ਜਿਹੜੇ ਵੀ ਸਟੇਟ ਲੈਵਲ ਤੇ ਗਲਤ ਕਰਦੀ ਹੈ ਤਾ ਸ਼ਾਇਦ ਹੋ ਸਕਦਾ ਜਿਵੇਂ ਰਾਹੀ ਸਾਹਿਬ ਨੇ ਕਿਹਾ ਸੀ ਸੇਖੋ ਸਾਹਿਬ ਵਾਲੀ ਇਹ ਕਿਤਾਬ ਜੇ ਅੱਜ ਕੱਲ੍ਹ ਇੰਨੀ ਚਰਚਾ ਨਾ ਹੋਵੇ ਜਿੰਨੀ ਕਿ ਕਰਦੇ ਆਂ ਜੇ ਜਗਾ ਜਗਾ ਚਰਚਾ ਆਏ ਤੇ ਉਹਦੇ ਬਹਾਨੇ ਜਿਹੜੀ ਓਵਰ ਆਲ ਪੋਲਿਟਿਕਸ ਡਿਸਕਸ ਹੋ ਜਾਂਦੀ ਹੈ ਰਿਵਿਊ ਹੋ ਜਾਂਦਾ ਤੇ ਪੁਰਾਣੀਆਂ ਗਲਤੀਆਂ ਦਰਸਤ ਹੋਣ ਦਾ ਕੋਈ ਨਾ ਕੋਈ ਚਾਂਸ ਲੱਗ ਜੂਗਾ ਸਾਨੂੰ ਸ਼ਾਇਦ ਅਸੀਂ ਕੋਈ ਨਾ ਕੋਈ ਹੋਰ ਰਸਤੇ ਤੇ ਵੀ ਤੁਰ ਲਈਏ ਬਹੁਤ ਬਹੁਤ ਮਿਹਰਬਾਨੀ